ਜ਼ਿਲ੍ਹਾ ਅਦਾਲਤ ਚੰਡੀਗੜ੍ਹ 'ਚ ਮੌਜੂਦ ਆ। ਅੱਜ ਜਿਵੇਂ ਕਿ ਵਕੀਲ ਭਾਈਚਾਰੇ ਦੀਆਂ ਕਹਿ ਸਕਦੇ ਆ VOTING ਚੱਲਦੀ ਪਈ ਆ। ਵੋਟਾਂ ਨੇ ਅੱਜ ਐਸੋਸੀਏਸ਼ਨ ਚੰਡੀਗੜ੍ਹ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਕਿ VOTING ਦੀ ਪ੍ਰਕਿਰਿਆ ਸਵੇਰ ਦੀ ਜਿਹੜੀ ਕਿ ਸ਼ੁਰੂ ਹੋਈ ਹੋਈ ਆ। ਸ਼ਾਮ ਦਾ ਦੇਖਾਂਗੇ ਕਿੰਨੇ ਵਜੇ ਤੱਕ VOTING ਹੁੰਦੀ ਹੈ ਤੇ ਕਿੰਨੀ VOTING ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਜਿਹੜਾ ਵਕੀਲ ਭਾਈਚਾਰਾ ਇੱਥੇ ਵੋਟ ਪਾਉਣ ਆਏ ਹੋਏ ਨੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ VOTING ਜਿਹੜੀ ਕਿ ਚੱਲਦੀ ਪਈ ਹੈ, ਬਹੁਤ ਉਤਸ਼ਾਹ ਵੀ ਜਿਹੜਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਬੂਥ ਲੱਗੇ ਹੋਏ ਨੇ।
ਫਸਟ ਟਾਈਮ ਹੋਣਾ ਇੰਨੀ ਸਮੂਥ VOTING ਹੋ ਰਹੀ ਹੈ ਇੱਥੇ।
ਡਿਸਟ੍ਰਿਕਟ ਕੋਰਟ ਦੀ ਗੱਲ ਕਰ ਲਈਏ, ਕਿੰਨੀ ਕੁ ਵੋਟ ਹੈ ਉਰੇ?
ਸਰ, ਹੈ ਤਾਂ ਇੱਥੇ 2400, 2450 ਹੈ, ਬਟ ਮੈਨੂੰ ਜੋ ਲੱਗਦਾ ਹੈ ਕਾਸਟ ਹੋਏਗੀ 1800 ਤੱਕ ਹੋਏਗੀ ਵੋਟ ਕਾਸਟ।
ਕਿ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਕਈ ਵਾਰੀ ਹੁੰਦਾ ਨਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਵੋਟਰ ਜਾਂ ਹਰੇਕ ਜਿਹੜਾ ਵੀ ਪ੍ਰੈਜ਼ੀਡੈਂਟ ਖੜਦਾ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਅਸੀਂ ਆਹ ਕੁਝ ਫੈਸਿਲਿਟੀਜ਼ ਦੇਵਾਂਗੇ, ਸਾਨੂੰ ਵੋਟ ਕਰੋ। ਕਿਵੇਂ ਲੱਗਦਾ ਕੀ ਕੁਝ ਅੱਗੇ?
ਸਰ ਦੇਖੋ, ਪਾਰਕਿੰਗ ਦਾ ਮਸਲਾ ਤਾਂ ਸਾਡਾ ਹੈ ਹੀ ਹੈ। ਚਲੋ parking it will take another 2 years ਕਿ ਜਦ ਤੱਕ ਇਹ ਕੰਪਲੀਟ ਹੋਵੇ, ਬਟ ਉਸ ਦੇ ਨਾਲ ਨਾਲ ਜਿਹੜੇ ਵਾਸ਼ਰੂਮਸ ਦਾ ਹੈ, ਜਿਵੇਂ ਹਾਈਜੀਨ ਲੈਵਲ ਠੀਕ ਰੱਖਣ ਦਾ ਹੈ, ਲੇਡੀਜ਼ ਵਾਸਤੇ ਸਭ ਤੋਂ ਜ਼ਿਆਦਾ ਪ੍ਰੋਬਲਮ ਹੋਈ ਹੋਈ ਹੈ ਤੇ ਉਹਨਾਂ ਨੂੰ ਵੈਸੇ ਮੈਂ ਆਪਣੇ ਟੈਨਿਓਰ ਚਾਰ ਕੁ ਤਾਂ ਕਰਵਾਤੇ ਸੀਗੇ, ਬਟ ਅੱਗੇ ਫਰਦਰ ਅਸੀਂ ਕਰਵਾਉਂਦੇ ਰਹਾਂਗੇ।
ਜਿਨ੍ਹਾਂ ਜਿਨ੍ਹਾਂ ਵੱਲੋਂ ਹਰੇਕ ਜਿਹੜੇ ਵੀ ਇਲੈਕਸ਼ਨਾਂ ਦੇ ਵਿੱਚ ਖੜੇ ਨੇ, ਉਹਨਾਂ ਦੀ ਪਾਰਟੀ ਦੇ ਬੰਦੇ, ਉਹਨਾਂ ਦੇ ਆਪਾਂ ਸਪੋਰਟਰ ਕਹਿ ਸਕਦੇ ਹਾਂ, ਕਿਵੇਂ ਕੁਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਹੂਟਿੰਗ ਕਰ ਰਹੇ ਨੇ। ਜ਼ਿਲ੍ਹਾ ਅਦਾਲਤ ਚੰਡੀਗੜ੍ਹ 'ਚ ਮੌਜੂਦ ਆ। ਅੱਜ ਜਿਵੇਂ ਕਿ ਵਕੀਲ ਭਾਈਚਾਰੇ ਦੀਆਂ ਕਹਿ ਸਕਦੇ ਆ VOTING ਚੱਲਦੀ ਪਈ ਆ। ਵੋਟਾਂ ਨੇ ਅੱਜ ਬਾਰ ਐਸੋਸੀਏਸ਼ਨ ਚੰਡੀਗੜ੍ਹ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਕਿ VOTING ਦੀ ਪ੍ਰਕਿਰਿਆ ਸਵੇਰ ਦੀ ਜਿਹੜੀ ਕਿ ਸ਼ੁਰੂ ਹੋਈ ਹੋਈ ਆ। ਸ਼ਾਮ ਦਾ ਦੇਖਾਂਗੇ ਕਿੰਨੇ ਵਜੇ ਤੱਕ VOTING ਹੁੰਦੀ ਹੈ ਤੇ ਕਿੰਨੀ VOTING ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਜਿਹੜਾ ਵਕੀਲ ਭਾਈਚਾਰਾ ਇੱਥੇ ਵੋਟ ਪਾਉਣ ਆਏ ਹੋਏ ਨੇ। ਅਲੱਗ-ਅਲੱਗ ਜਿਹੜੇ ਕਿ ਲੋਕ ਨੇ ਇੱਥੇ ਪ੍ਰੈਜ਼ੀਡੈਂਟ ਤੇ ਜਿਵੇਂ ਖੜੇ ਨੇ Rohit Khullar president, as a president ਦੇ ਇਲੈਕਸ਼ਨਾਂ 'ਚ ਖੜੇ ਨੇ। ਅੱਗੇ ਜੇ ਆਪਾਂ ਗੱਲ ਕਰ ਲਈਏ ਨੀਰਜ ਹੰਸ, ਉਹ ਵੀ ਪ੍ਰੈਜ਼ੀਡੈਂਟ ਖੜੇ ਨੇ। ਉਸ ਤੋਂ ਬਾਅਦ ਅੱਗੇ ਜੇ ਆਪਾਂ ਗੱਲ ਕਰ ਲਈਏ ਸਰਬਜੀਤ ਕੌਰ, ਉਹ ਵੀ ਪ੍ਰੈਜ਼ੀਡੈਂਟ ਖੜੇ ਨੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ VOTING ਜਿਹੜੀ ਕਿ ਚੱਲਦੀ ਪਈ ਹੈ, ਬਹੁਤ ਉਤਸ਼ਾਹ ਵੀ ਜਿਹੜਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਬੂਥ ਲੱਗੇ ਹੋਏ ਨੇ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਵਕੀਲ ਨੇ ਉਹ ਸਾਰੇ ਇੱਥੇ ਪਹੁੰਚੇ ਹੋਏ ਨੇ VOTING ਕਰਨ ਲਈ। ਸਾਡੇ ਨਾਲ ਸਾਡੇ ਸਾਬਕਾ ਪ੍ਰੈਜ਼ੀਡੈਂਟ ਵੀ ਹੈਗੇ ਨੇ ਟੋਨੀ ਭਾਜੀ। ਟੋਨੀ ਜੀ, ਕਿਵੇਂ ਦੇਖਦੇ ਹੋ ਇਲੈਕਸ਼ਨਾਂ ਦੀ ਪ੍ਰਕਿਰਿਆ ਕਿਵੇਂ ਦੀ ਚੱਲਦੀ ਪਈ ਹੈ?
ਸਰ ਬਹੁਤ ਵਧੀਆ, ਇਹ ਫਸਟ ਟਾਈਮ ਹੋਣਾ ਇੰਨੀ ਸਮੂਥ VOTING ਹੋ ਰਹੀ ਹੈ ਇੱਥੇ। ਨਹੀਂ ਤਾਂ ਇੱਥੇ ਪਹਿਲਾਂ ਜਦੋਂ ਬੈਲਟ ਵਾਲਾ ਸਿਸਟਮ ਸੀਗਾ, ਬਹੁਤ ਖਰਾਬ ਸੀਗਾ। ਹੁਣ ਜਦ ਇਹ ਅੱਜ ਇਸ ਵਾਰੀ ਫਸਟ ਟਾਈਮ ਹੋ ਰਿਹਾ, EVM ਇਹਨਾਂ ਨੇ ਇੰਟਰੋਡਿਊਸ ਕੀਤੀ ਹੈ ਤੇ ਤੁਸੀਂ ਉੱਪਰ ਜਾ ਕੇ ਦੇਖੋਗੇ ਨਾ, ਇੰਨਾ ਸਾਫ਼ ਸੁਥਰਾ ਕੰਮ ਤੇ ਪਹਿਲੀ ਵਾਰ ਹੋਇਆ ਕਿ ਇੰਨੀ ਵਧੀਆ VOTING ਹੋ ਰਹੀ ਹੈ ਐਂਡ ਐਵਰੀਬਾਡੀ is happy. ਐਵੇਂ
ਲੱਗਦਾ ਜੇ ਆਪਾਂ ਡਿਸਟ੍ਰਿਕਟ ਕੋਰਟ ਦੀ ਗੱਲ ਕਰ ਲਈਏ, ਕਿੰਨੀ ਕੁ ਵੋਟ ਹੈ ਉਰੇ?
ਸਰ, ਹੈ ਤਾਂ ਇੱਥੇ 2400, 2450 ਹੈ, ਬਟ ਮੈਨੂੰ ਜੋ ਲੱਗਦਾ ਹੈ ਕਾਸਟ ਹੋਏਗੀ 1800 ਤੱਕ ਹੋਏਗੀ ਵੋਟ ਕਾਸਟ।
ਕਈ ਜਾਣੇ ਕਹਿ ਰਹੇ ਆ ਵੀ ਐਤਕੀ LCD ਵੀ ਲੱਗਦੀ ਹੁੰਦੀ ਸੀ, ਉਹ ਕਹਿੰਦੇ ਨਜ਼ਰ ਨਹੀਂ ਆ ਰਹੀ।
ਉਹ ਪਤਾ ਨਹੀਂ ਮੈਨੂੰ ਕਿਉਂ ਨਹੀਂ ਲਗਾਈ, ਵੈਸੇ ਲਗਾਉਂਦੇ ਹੁੰਦੇ ਆ ਸੋ that trend ਪਤਾ ਚੱਲ ਜਾਂਦਾ, ਇੱਧਰੋਂ ਬਾਹਰੋਂ ਦਿਖਦਾ ਰਹਿੰਦਾ ਹਰ ਇੱਕ ਨੂੰ, ਕੋਈ ਉਹ ਨਹੀਂ ਹੈ। ਬਟ ਅੰਦਰ ਵੀ RO ਸਾਹਿਬ ਨੇ ਇੰਨਾ ਕੁ ਵਧੀਆ ਪ੍ਰਬੰਧ ਕੀਤਾ ਹੋਇਆ ਤੇ thank ਔਰ ਤੇ ਆਬਜ਼ਰਵਰ ਵੀ ਇੰਨੇ ਬੜੇ ਫੇਅਰ ਤਰੀਕੇ ਨਾਲ ਸਾਰਾ ਕੰਮ ਚੱਲ ਰਿਹਾ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਬਹੁਤ ਵਧੀਆ ਕੰਮ ਚੱਲ ਰਿਹਾ।
ਕੀ ਲੱਗਦਾ ਹੈ ਪਹਿਲਾਂ ਐਤਕੀ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਕਈ ਵਾਰੀ ਹੁੰਦਾ ਨਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਵੋਟਰ ਜਾਂ ਹਰੇਕ ਜਿਹੜਾ ਵੀ ਪ੍ਰੈਜ਼ੀਡੈਂਟ ਕੱਢਦਾ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਅਸੀਂ ਆਹ ਕੁਝ ਫੈਸਿਲਿਟੀਜ਼ ਦੇਵਾਂਗੇ, ਸਾਨੂੰ ਵੋਟ ਕਰੋ, ਕਿਵੇਂ ਲੱਗਦਾ ਕੀ ਕੁਝ ਅੱਗੇ?
ਸਰ ਦੇਖੋ, ਪਾਰਕਿੰਗ ਦਾ ਮਸਲਾ ਤਾਂ ਸਾਡਾ ਹੈ ਹੀ ਹੈ। ਚਲੋ parking it will take another 2 years ਕਿ ਜਦ ਤੱਕ ਇਹ ਕੰਪਲੀਟ ਹੋਵੇ, ਬਟ ਉਸ ਦੇ ਨਾਲ ਨਾਲ ਜਿਹੜੇ ਵਾਸ਼ਰੂਮਸ ਦਾ ਹੈ, ਜਿਵੇਂ ਹਾਈਜੀਨ ਲੈਵਲ ਠੀਕ ਰੱਖਣ ਦਾ ਹੈ, ਲੇਡੀਜ਼ ਵਾਸਤੇ ਸਭ ਤੋਂ ਜ਼ਿਆਦਾ ਪ੍ਰੋਬਲਮ ਹੋਈ ਹੋਈ ਹੈ ਤੇ ਉਹਨਾਂ ਨੂੰ ਵੈਸੇ ਮੈਂ ਆਪਣੇ ਟੈਨਿਓਰ 'ਚ ਚਾਰ ਕੁ ਤਾਂ ਕਰਵਾਤੇ ਸੀਗੇ, ਬਟ ਅੱਗੇ ਫਰਦਰ ਅਸੀਂ ਕਰਵਾਉਂਦੇ ਰਹਾਂਗੇ ਤਾਂ ਸੋ that hygiene ਠੀਕ ਰਹੇ, ਤਾਂ ਕਿ ਇੱਥੇ ਬਿਮਾਰੀ ਬਮੂਰੀ ਤੋਂ ਥੋੜ੍ਹਾ ਪ੍ਰੋਬਲਮ ਨਾ ਆਵੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਕਿ ਇੱਧਰੋਂ ਪੂਰੇ ਪੁਖਤਾ ਜਿਹੜੇ ਪ੍ਰਬੰਧ ਕੀਤੇ ਹੋਏ ਨੇ, ਉਸ ਤੋਂ ਬਾਅਦ ਜਿਹੜਾ ਕਿ ਅੱਗੇ ਜਾਣ ਦਿੱਤਾ ਜਾ ਰਿਹਾ VOTING ਕਰਨ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗੇ ਜਿਹੜੀ ਕਿ ਬੈਰੀਕੇਟਿੰਗ ਕੀਤੀ ਗਈ ਹੈ। ਕਹਿੰਦੇ ਅੱਗੇ RO ਸਾਹਿਬ ਵੱਲੋਂ ਵੀ ਵਧੀਆ ਜਿਹੜੇ ਪ੍ਰਬੰਧ ਕੀਤੇ ਗਏ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਹੇਰਾਫੇਰੀ ਨਹੀਂ ਹੋ ਸਕਦੀ, ਕਿਸੇ ਵੀ ਤਰ੍ਹਾਂ ਦੀ ਕੋਈ ਗਲਤ VOTING ਨਹੀਂ ਹੋ ਸਕਦੀ। ਦੇਖਾਂਗੇ ਸ਼ਾਮ ਨੂੰ, ਕਿਉਂਕਿ ਜਿਹੜੇ ਕਿ ਸਾਬਕਾ ਪ੍ਰੈਜ਼ੀਡੈਂਟ ਸੀਗੇ ਟੋਨੀ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਕਿ VOTING ਜਿਹੜੀ ਕਿ ਬਹੁਤ ਵਧੀਆ ਤਰੀਕੇ ਨਾਲ VOTING ਚੱਲਦੀ ਪਈ ਹੈ। ਹੁਣ ਦੇਖਾਂਗੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਵੀ ਕਦੋਂ ਤੱਕ। ਸੋ ਬਿਲਕੁਲ ਦੇਖ ਸਕਦੇ ਹੋ ਹਰੇਕ ਜਿਨ੍ਹਾਂ ਜਿਨ੍ਹਾਂ ਵੱਲੋਂ ਹਰੇਕ ਜਿਹੜੇ ਵੀ ਇਲੈਕਸ਼ਨਾਂ ਦੇ ਵਿੱਚ ਖੜੇ ਨੇ ਉਹਨਾਂ ਦੀ ਪਾਰਟੀ ਦੇ ਬੰਦੇ, ਉਹਨਾਂ ਦੇ ਆਪਾਂ ਸਪੋਰਟਰ ਕਹਿ ਸਕਦੇ ਹਾਂ, ਕਿਵੇਂ ਕੁਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਹੂਟਿੰਗ ਕਰ ਰਹੇ ਨੇ ਕਿ ਨੀਰਜ ਹੰਸ ਜਾਂ ਸਰਬਜੀਤ ਕੌਰ ਅਲੱਗ-ਅਲੱਗ ਨੇ। ਹੁਣ VOTING ਚੱਲਦੀ ਪਈ ਹੈ, ਦੇਖਾਂਗੇ ਕਿੰਨੇ ਵਜੇ ਤੱਕ VOTING ਹੁੰਦੀ ਹੈ, ਉਸ ਤੋਂ ਬਾਅਦ ਨਤੀਜੇ ਕੀ ਨਿਕਲ ਕੇ ਆਉਂਦੇ ਨੇ, ਕੌਣ ਪ੍ਰੈਜ਼ੀਡੈਂਟ ਬਣਦਾ, ਕੌਣ ਵਾਈਸ ਪ੍ਰੈਜ਼ੀਡੈਂਟ ਬਣਦਾ, ਕੌਣ ਜਿਹੜਾ ਕਿ ਸੈਕਟਰੀ ਬਣਦਾ ਹੈ, ਇਹ ਤਾਂ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਡਿਸਟ੍ਰਿਕਟ ਬਾਰ ਦੀਆਂ ਜਿਹੜੀਆਂ ਕਿ ਬਹੁਤ ਵੱਡੀਆਂ ਸਮੱਸਿਆਵਾਂ, ਇਹ ਵੱਡੀ ਪ੍ਰੋਬਲਮ ਚੰਡੀਗੜ੍ਹ ਦੇ ਵਿੱਚ ਪਾਰਕਿੰਗ ਦੀ ਹੈ। ਕੋਈ ਵੀ ਚਾਹੇ ਕਲਾਇੰਟ ਆਉਂਦਾ ਹੈ, ਚਾਹੇ ਕੋਈ ਤਰੀਕ ਭੁਗਤਣ ਆਉਂਦਾ, ਚਾਹੇ ਕੋਈ ਵਕੀਲ ਆਉਂਦਾ, ਪਰ ਉਹ ਗੱਡੀ ਲਗਾਉਣ ਦੀ ਜਿਹੜੀ ਬਹੁਤ ਵੱਡੀ ਸਮੱਸਿਆ ਹੈ, ਕਹਿੰਦੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਹੋ ਜਾਊਗੀ, ਕਿਉਂਕਿ ਇੱਥੇ ਜਿਹੜੀ ਕਿ ਮਲਟੀਪਲ ਜਿਹੜੀ ਕਿ ਪਾਰਕਿੰਗ ਬਣਦੀ ਪਈ ਹੈ। ਕੈਮਰਾਮੈਨ ਮੁਕਲ ਦੇ ਨਾਲ ਹਰਜੀਤ ਮਠਾੜੂ, The Summer News, Chandigarh.